ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਅੱਜ ਆਪਾਂ ਫਿਰ ਗੱਲਬਾਤ ਕਰਾਂਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਨੂੰ ਲੈ ਕੇ, ਜਿਹੜਾ ਮਾਮਲਾ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਧੁਖਦਾ ਚੱਲਿਆ ਆ ਰਿਹਾ ਸੀਗਾ, ਪਰ ਕੱਲ੍ਹ ਬਹੁਤ ਜ਼ਿਆਦਾ ਗਰਮਾ ਗਿਆ ਔਰ ਅੱਜ ਫਿਰ ਉਹਦੀ ਗਰਮਾਹਟ ਬਰਕਰਾਰ ਹੈ ਜਿਉਂ ਦੀ ਤਿਉਂ। ਇਸ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਇੱਕ ਤਾਜ਼ਾ ਅਪਡੇਟ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰੂੰਗਾ। ਇਸ ਤੋਂ ਇਲਾਵਾ ਜੋ ਮੈਂ ਵੇਖ ਪਾ ਰਿਹਾ ਹੈਗਾ, ਜੋ ਮੈਨੂੰ ਨਜ਼ਰ ਆਉਣ ਡਿਆ ਹੈਗਾ, ਹੋ ਸਕਦਾ ਤੁਹਾਨੂੰ ਉਹਦੇ ਨਾਲੋਂ ਵੀ ਕੁਝ ਜ਼ਿਆਦਾ ਨਜ਼ਰ ਆ ਰਿਹਾ ਹੋਵੇ, ਉਹ ਵੀ ਮੈਂ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ। ਮੈਨੂੰ ਇਹ ਨਜ਼ਰ ਆਉਣ ਡਿਆ ਹੈਗਾ ਕਿ ਇਹਦੇ ਉੱਪਰ ਇੱਕ ਸਿਆਸਤ ਵੀ ਹੁਣ ਖੇਡੀ ਜਾਣ ਲੱਗ ਪਈ ਹੈ। ਸਿਆਸਤ ਬਾਰੇ ਵੀ ਗੱਲਬਾਤ ਕਰੂੰਗਾ ਵੀ ਕੌਣ ਖੇਡ ਰਿਹਾ ਸਿਆਸਤ, ਕਿਸ ਤਰੀਕੇ ਦੀ ਸਿਆਸਤ ਖੇਡੀ ਜਾ ਰਹੀ ਹੈ, ਜੋ ਮੈਂ ਦੇਖ ਪਾ ਰਿਹਾ ਹੈਗਾ। ਤੁਹਾਡੇ ਵਿੱਚੋਂ ਵੀ ਹੋ ਸਕਦਾ ਸੱਜਣ ਬਹੁਤ ਸਾਰੇ ਇਸ ਚੀਜ਼ ਨੂੰ ਇੱਕ ਵੱਖਰੇ ਜਿਹੇ ਨਜ਼ਰੀਏ ਨਾਲ ਦੇਖ ਰਹੇ ਹੋਣ। ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਓ। ਜਿਹੜੀ ਅੱਜ ਤਾਜ਼ਾ ਅਪਡੇਟ ਹੈਗੀ ਆ, ਪਹਿਲਾਂ ਮੈਂ ਤੁਹਾਡੇ ਨਾਲ ਉਹ ਸਾਂਝੀ ਕਰ ਲੈਂਦਾ। ਹਿਮਾਚਲ ਦੇ ਵਿੱਚ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ jai ram thakur, LOP jai ram thakur, ਉਹ ਭਾਜਪਾ ਦੇ ਨਾਲ ਸੰਬੰਧਿਤ ਹੈਗੇ ਆ। ਅੱਜ ਮੈਂ ਗੱਲ ਕਰਨੀ ਹੈ ਤੇ ਸਿਆਸਤ ਵਾਲੀ ਗੱਲ ਵਿੱਚ ਹੀ ਆ ਜਾਣੀ ਹੈ ਤੇ ਤੁਹਾਡੇ ਵੀ ਜ਼ਿਹਨ ਵਿੱਚ ਜ਼ਰੂਰ ਗੱਲ ਆ ਜਾਊਗੀ ਕਿ ਹਾਂ, ਇੱਦਾਂ ਕਰਕੇ ਵੀ ਇਸ ਗੱਲ ਨੂੰ ਜੋੜ ਕੇ ਦੇਖਿਆ ਜਾ ਸਕਦਾ। ਔਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈਗੇ ਆ ਹਿਮਾਚਲ ਦੇ, sukhwinder singh sukhu ਉਹਨਾਂ ਦਾ ਨਾਮ ਹੈਗਾ, ਉਹ ਕਾਂਗਰਸ ਪਾਰਟੀ ਤੋਂ ਹੈਗੇ ਆ। jai ram thakur ਸਾਬਕਾ ਮੁੱਖ ਮੰਤਰੀ ਹਿਮਾਚਲ, ਉਹ ਭਾਜਪਾ ਦੇ ਨਾਲ ਸੰਬੰਧਿਤ ਹੈਗੇ ਆ, ਅੱਜ ਵੀ ਭਾਜਪਾ ਦੇ ਨਾਲ ਸੰਬੰਧਿਤ ਹੈਗੇ ਆ, ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਆ। ਔਰ ਜਿਹੜੇ ਇਸ ਵੇਲੇ ਹੈਗੇ ਆ ਉਹ ਕਾਂਗਰਸ ਦੇ ਹੈਗੇ ਆ। ਔਰ ਉਹਨਾਂ ਨੇ, jai ram thakur ਹੋਰਾਂ ਨੇ ਅੱਜ ਉੱਥੋਂ ਦੀ ਵਿਧਾਨ ਸਭਾ ਦੇ ਵਿੱਚ ਮਾਮਲਾ ਚੁੱਕਿਆ। ਇਹ ਵਾਲਾ ਮਾਮਲਾ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਚੁੱਕਿਆ ਹੈਗਾ, ਉਹਨਾਂ ਦੀਆਂ ਗੱਲਾਂ ਬਾਤਾਂ ਵਿੱਚੋਂ ਜਿਸ ਕਿਸਮ ਦਾ ਝਲਕਾਰਾ ਪੈ ਰਿਹਾ ਸੀਗਾ, ਉਹ ਇਹ ਸੀਗਾ ਕਿ ਪੰਜਾਬ ਤੋਂ ਕਹਿੰਦੇ ਨੌਜਵਾਨ ਇੱਧਰ ਨੂੰ ਆਉਂਦੇ ਆ ਜਦੋਂ ਆਪਣੇ ਮੋਟਰਸਾਈਕਲ ਜਾਂ ਗੱਡੀਆਂ ਦੇ ਉੱਪਰ ਸਵਾਰ ਹੋ ਕੇ, ਤਾਂ ਉਹਨਾਂ ਦੀਆਂ ਗੱਡੀਆਂ ਮੋਟਰਸਾਈਕਲਾਂ ਦੇ ਉੱਪਰ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਵਾਲੇ ਝੰਡੇ ਲੱਗੇ ਹੁੰਦੇ ਆ। ਜਦੋਂ ਕਹਿੰਦੇ ਇੱਥੇ ਉਹਨਾਂ ਨੂੰ ਰੋਕਿਆ ਜਾਂਦਾ ਤਾਂ ਫਿਰ ਮਾਹੌਲ ਉਹਦੇ ਨਾਲ ਖਰਾਬ ਹੁੰਦਾ ਤੇ ਹੋਇਆ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਉਹ ਇੱਦਾਂ ਕਰਦੇ ਆ। ਉਹਨਾਂ ਦੇ ਭਾਵ ਕਹਿਣ ਦਾ ਇਹ ਸੀਗਾ ਕਿ ਜਿਹੜੇ ਨੌਜਵਾਨ ਇਸ ਤਰੀਕੇ ਦੇ ਨਾਲ ਝੰਡੇ ਲਾ ਕੇ ਇੱਧਰ ਨੂੰ ਆਉਂਦੇ ਆ ਹਿਮਾਚਲ ਵਾਲੇ ਪਾਸੇ ਨੂੰ, ਵੀ ਉਹ ਗਲਤ ਹੈ। ਭਾਵ ਕਿ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਵਾਲੇ ਝੰਡੇ ਉਹਨਾਂ ਨੂੰ ਪ੍ਰਵਾਨ ਨਹੀਂ ਹੈਗੇ। ਔਰ ਅੱਜ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੋਲਦਿਆਂ ਹੋਇਆਂ ਜਦੋਂ ਮੁੱਦਾ ਚੁੱਕਿਆ ਹੈਗਾ ਤੇ ਇੱਕ ਗੱਲ ਹੋਰ ਆਖੀ ਹੈ ਕਿ ਜਿਹੜੀ ਉਹ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਬੀਤੀ ਕੱਲ੍ਹ ਕਹਿੰਦੇ ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਟਰਾਂਸਪੋਰਟ ਦੀਆਂ ਬੱਸਾਂ ਦਾਖਲ ਜਦੋਂ ਹੋਣ ਲੱਗੀਆਂ ਤੇ ਰਾਹ ਦੇ ਵਿੱਚ ਕਹਿੰਦੇ ਉਹਨਾਂ ਬੱਸਾਂ ਨੂੰ ਰੋਕਿਆ ਗਿਆ ਨੌਜਵਾਨਾਂ ਦੇ ਵੱਲੋਂ। ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ ਹੋਈਆਂ ਸੀਗੀਆਂ। ਮੈਂ ਜਿਹੜੇ ਲਫ਼ਜ਼ ਬੋਲਣ ਲੱਗਾ ਜੀ, ਜੋ ਉਹਨਾਂ ਦੀ ਗੱਲਬਾਤ 'ਚੋਂ ਝਲਕ ਪੈਂਦੀ ਹੈਗੀ ਆ, ਉਹੀ ਆ ਗੱਲਬਾਤ ਸਾਰੀ ਜੋ ਮੈਂ ਬੋਲਣ ਲੱਗਾ। ਵੀ ਉਹਨਾਂ ਦੇ ਕਹਿਣ ਦਾ ਭਾਵ ਇਹ ਸੀਗਾ ਕਿ ਐਨ ਪੂਰਾ ਧੱਕਾ ਜਿਹਾ ਕੀਤਾ ਜੀ ਉਹਨਾਂ ਨੇ ਬੱਸਾਂ ਦੇ ਨਾਲ, ਬੱਸਾਂ ਵਾਲਿਆਂ ਦੇ ਨਾਲ। ਉਹਨਾਂ ਨੇ ਬੱਸਾਂ ਰਾਹ ਦੇ ਵਿੱਚ ਰੋਕ ਰੋਕ ਕੇ ਤਲਵਾਰਾਂ ਆਪਣੇ ਹੱਥਾਂ 'ਚ ਫੜੀਆਂ ਸੀਗੀਆਂ। ਉਹਨਾਂ ਨੇ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਬੱਸਾਂ ਦੇ ਉੱਪਰ ਚਪਕਾਤੀ ਔਰ ਬੱਸ ਦੇ ਮੂਹਰੇ ਕਹਿੰਦੇ ਜਿੱਥੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੀ ਹੁੰਦੀ ਹੈ, ਫੋਟੋ ਦੇ ਨਾਲ ਵੀ ਕਹਿੰਦੇ ਉਹਨਾਂ ਨੇ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਚਪਕਾਤੀ। ਤੇ ਮਾਮਲਾ ਬਹੁਤ ਜ਼ਿਆਦਾ ਕਹਿੰਦੇ ਗੰਭੀਰ ਹੈਗਾ, ਇਹਦੇ ਨਾਲ ਮਾਹੌਲ ਬਹੁਤ ਜ਼ਿਆਦਾ ਕਹਿੰਦੇ ਖਰਾਬ ਹੋਣ ਡਿਆ ਆ। ਤੇ ਮੈਂ ਕਹਿੰਦੇ ਬੇਨਤੀ ਕਰਨੀ ਚਾਹੂੰਗਾ ਜਿਹੜੇ ਸਾਡੇ ਇੱਥੋਂ ਦੇ ਸੂਬੇ ਦੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ, ਤੇ ਭਈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਨਾਲ ਵੀ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਬਣਦਾ ਸਰਦਾ ਐਕਸ਼ਨ ਜ਼ਰੂਰ ਲੈਣ। ਇਹ ਅਪਡੇਟ ਹੈ। ਔਰ ਉਸ ਤੋਂ ਬਾਅਦ ਫਿਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈਗੇ ਨੇ ਹਿਮਾਚਲ ਦੇ, sukhwinder singh sukhu ਉਹਨਾਂ ਦਾ ਨਾਮ ਹੈ, ਉਹਨਾਂ ਨੇ ਕਿਹਾ ਹੈਗਾ ਵੀ ਕਹਿੰਦੇ ਠੀਕ ਹੈ, ਆਪਾਂ ਇਹਦੇ ਤੇ ਐਕਸ਼ਨ ਲਵਾਂਗੇ ਜ਼ਰੂਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਨਾਲ ਆਪਾਂ ਇਸ ਮੁਤੱਲਕ ਗੱਲਬਾਤ ਕਰਾਂਗੇ ਔਰ ਜ਼ਰੂਰ ਕਰਾਂਗੇ। ਵੇਖੋ ਕੀ ਹੁੰਦਾ ਅੱਗੇ। ਜਿਹੜੇ ਮੈਂ ਗੱਲ ਕਰ ਰਿਹਾ ਸੀਗਾ ਸਿਆਸਤ ਦੀ, ਤਾਂ ਸਿਆਸਤ ਕੁਛ ਇੱਦਾਂ ਦੀ ਮੈਨੂੰ ਲੱਗਣ ਡਿਆ ਹੈਗਾ ਵੀ ਖੇਡੀ ਜਾ ਰਹੀ ਹੈ, ਕਿਉਂਕਿ ਸੁਖਵਿੰਦਰ ਸੁੱਖੂ ਜਿਹੜੇ ਹੈਗੇ ਨੇ, ਜਿਹੜੇ ਹਿਮਾਚਲ ਦੇ ਇਸ ਵੇਲੇ ਦੇ ਮੁੱਖ ਮੰਤਰੀ ਆ, ਕਿਉਂਕਿ ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ, ਔਰ jai ram thakur ਉਹ ਸਾਬਕਾ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼, ਉਹ ਭਾਜਪਾ ਦੇ ਨਾਲ ਸੰਬੰਧਿਤ ਨੇ। ਜਦੋਂ ਮੁੱਖ ਮੰਤਰੀ ਸੀ ਪਹਿਲਾਂ ਉਦੋਂ ਵੀ ਭਾਜਪਾ ਵੱਲੋਂ ਤੇ ਅੱਜ ਵੀ ਉਹ ਭਾਜਪਾ ਦੇ ਨਾਲ ਹੀ ਸੰਬੰਧਿਤ ਹੈਗੇ ਆ। ਉਹਨਾਂ ਨੇ ਮਾਮਲੇ ਨੂੰ ਚੁੱਕਿਆ ਹੈਗਾ ਇੱਕ ਗੱਲ, ਤੇ ਦੂਸਰਾ ਜਿਹੜਾ ਉਹ ਸ਼ਖਸ ਜਿਹਦੇ ਖਿਲਾਫ ਸਿੱਖਾਂ ਦੇ ਮਨਾਂ ਦੇ ਵਿੱਚ ਬੇਹੱਦ ਰੋਸ ਅਤੇ ਗੁੱਸੇ ਦੀ ਇੱਕ ਲਹਿਰ ਹੈ, ਉਹ ਸ਼ਖਸ ਵੀ ਭਾਜਪਾ ਦੇ ਨਾਲ ਹੀ ਸੰਬੰਧਿਤ ਹੈ। ਹਿਮਾਚਲ ਦੇ ਵਿੱਚ ਉਹਦਾ ਕੋਈ ਵੱਡਾ ਇੱਕ ਰੈਸਟੋਰੈਂਟ ਦੱਸਿਆ ਜਾ ਰਿਹਾ ਹੈਗਾ, aman singh sood, ਹੁਣ ਉਹ ਵੀ ਭਾਜਪਾ ਦੇ ਨਾਲ ਸੰਬੰਧਿਤ ਹੈ। ਹੁਣ ਮੈਨੂੰ ਲੱਗਦਾ ਕਿ ਜਦੋਂ ਆਪਾਂ ਲੜੀ ਦੇ ਨਾਲ ਲੜੀ ਜੋੜਦੇ ਹਾਂ, ਕੜੀ ਦੇ ਨਾਲ ਕੜੀ ਜੋੜਦੇ ਹਾਂ, ਤਾਂ ਫਿਰ ਥੋੜ੍ਹਾ ਜਿਹਾ ਲੱਗਦਾ ਕਿ ਸਿਆਸਤ ਗਰਮਾਈ ਜਾ ਰਹੀ ਹੈ, ਸਿਆਸਤ ਵੀ ਖੇਡੀ ਜਾ ਰਹੀ ਹੈਗੀ ਆ। ਹੁਣ ਤੁਸੀਂ ਦੇਖੋ ਭਾਜਪਾ ਦੇ ਨਾਲ ਸੰਬੰਧਿਤ ਬੰਦੇ ਇਸ ਮਾਮਲੇ ਨੂੰ ਜ਼ਿਆਦਾ ਤੂਲ ਦੇ ਰਹੇ ਆ, ਔਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈਗੇ ਆ, ਕਿਉਂਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ। ਇਹ ਗੱਲ ਮੈਂ ਤਾਂ ਕਰ ਰਿਹਾ ਹੈਗਾ ਕਿਉਂਕਿ ਦੇਖੋ ਆਪਣਾ ਆਪਣਾ ਨਜ਼ਰੀਆ ਹੈਗਾ, ਮੈਨੂੰ ਐਉਂ ਲੱਗਣ ਡਿਆ ਹੈਗਾ ਭਈ ਇਹਦੇ ਨਾਲ ਉਹ ਉੱਥੋਂ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਹਮਦਰਦੀ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਣਗੇ ਭਾਜਪਾ ਵਾਲੇ। ਵੇਖੋ ਪੰਜਾਬ ਤੋਂ ਨੌਜਵਾਨ ਇੱਥੇ ਨੂੰ ਆਉਂਦੇ ਹੈਗੇ ਆ ਇਸ ਤਰੀਕੇ ਦੇ ਨਾਲ, ਜੋ ਉਹਨਾਂ ਦੀ ਵਰਡਿੰਗ ਹੈਗੀ ਆ, ਸ਼ਬਦਾਵਲੀ ਉਹਨਾਂ ਦੀ ਜੋ ਹੈਗੀ ਆ, ਇੱਥੇ ਆਣ ਕੇ ਹੁੱਲੜਬਾਜ਼ੀ ਕਰਦੇ ਆ ਤੇ ਉੱਥੋਂ ਦੇ ਲੋਕਾਂ ਨੂੰ ਇਹ ਲੱਗੂਗਾ ਕਿ ਲੈ ਬਈ ਵਾਕਈ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਹੈ ਵੀ ਉਹ ਨਹੀਂ ਕੁਛ ਵੀ ਐਨ ਸਟੈਂਡ ਲੈ ਪਾ ਰਿਹਾ ਚੰਗੀ ਤਰ੍ਹਾਂ, ਵੀ ਇਹਨਾਂ ਨੇ ਮਾਮਲਾ ਚੁੱਕਿਆ ਵਿਧਾਨ ਸਭਾ ਦੇ ਵਿੱਚ ਭਾਜਪਾ ਵਾਲਿਆਂ ਨੇ, ਤੇ ਇਸ ਕਰਕੇ ਹੁਣ ਥੋੜ੍ਹਾ ਜਿਹਾ ਉਹ ਸ਼ਾਇਦ ਐਕਸ਼ਨ ਲੈਣਗੇ, ਲੈਣਗੇ ਤਦ ਵੀ, ਜੇ ਨਹੀਂ ਲੈਣਗੇ ਤਦ ਵੀ ਬਈ ਸਾਨੂੰ ਹਮਦਰਦੀ ਤਾਂ ਘੱਟੋ ਘੱਟ ਆਮ ਲੋਕਾਂ ਦੀ ਜ਼ਰੂਰ ਮਿਲੂਗੀ ਵੀ ਆਪਾਂ ਮਾਮਲੇ ਨੂੰ ਚੁੱਕਿਆ। ਔਰ ਤੁਸੀਂ ਦੇਖੋ ਇੰਨਾ ਜ਼ਿਆਦਾ ਰੋਸ ਤੇ ਗੁੱਸੇ ਦੀ ਲਹਿਰ ਹੋਣ ਦੇ ਬਾਵਜੂਦ ਵੀ ਉਹ ਜਿਹੜਾ ਰੈਸਟੋਰੈਂਟ ਵਾਲਾ ਸ਼ਖਸ ਹੈਗਾ ਸੂਦ, aman singh sood, ਉਹ ਟਸ ਤੋਂ ਮਸ ਹੋਣ ਨੂੰ ਤਿਆਰ ਨਹੀਂ ਹੈਗਾ। ਉਹਨੇ ਜਿਹੜੇ ਪਹਿਲਾਂ ਲਫ਼ਜ਼ ਬੋਲੇ ਹੋਏ ਆ ਉਹ ਅੱਜ ਵੀ ਉਹਦੀ ਫੇਸਬੁੱਕ ਦੇ ਉੱਪਰ ਜਿਉਂ ਦੇ ਤਿਉਂ ਪਏ ਹੋਏ ਆ। ਇੱਥੇ ਨੌਜਵਾਨਾਂ ਦਾ ਇਹ ਕਹਿਣਾ ਹੈਗਾ, ਸਿੱਖ ਕੌਮ ਦਾ ਇਹ ਕਹਿਣਾ ਹੈਗਾ ਕਿ ਜਿਹੜੀ ਤੂੰ ਹਰਕਤ ਕੀਤੀ ਹੈ, ਜਿਹੜੇ ਤੂੰ ਲਫ਼ਜ਼ ਬੋਲੇ ਆ, ਜਿਵੇਂ ਉੱਥੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦਾ ਅਪਮਾਨ ਕੀਤਾ ਗਿਆ ਹੈਗਾ, ਵੀ ਉਹਨਾਂ ਨੂੰ ਇਸ ਗੱਲ ਦੀ ਮੁਆਫੀ ਮੰਗਣੀ ਚਾਹੀਦੀ ਹੈ, ਪਰ ਅਗਲੇ ਟਸ ਤੋਂ ਮਸ ਹੋਣ ਨੂੰ ਤਿਆਰ ਨਹੀਂ ਹੈਗੇ। ਮੈਂ ਇਸ ਕਰਕੇ ਕਹਿਣ ਡਿਆ ਹੈਗਾ ਵੀ ਸਿਆਸਤ ਵੀ ਖੇਡੀ ਜਾ ਰਹੀ ਹੈਗੀ ਆ।
ਸ਼ਾਇਦ ਤੁਹਾਡੇ ਵਿੱਚੋਂ ਇਹ ਗੱਲ ਕਈਆਂ ਨੂੰ ਜ਼ਰੂਰ ਠੀਕ ਲੱਗਦੀ ਹੋਊਗੀ ਔਰ ਹੋ ਸਕਦਾ ਕਈਆਂ ਨੂੰ ਇਸ ਤੋਂ 1, 2, 3, 4 ਸਟੈਪ ਹੋਰ ਵੀ ਅੱਗੇ ਤੱਕ ਬਹੁਤ ਕੁਝ ਨਜ਼ਰ ਆਉਂਦਾ ਹੋਊਗਾ। ਹੁਣ ਦੂਏ ਪਾਸੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦੇ ਹਮਾਇਤੀ ਨੌਜਵਾਨ ਤੇ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ, ਉਹਨਾਂ ਦੇ ਮਨਾਂ ਦੇ ਵਿੱਚ ਕਿਉਂਕਿ ਸੰਤ ਭਿੰਡਰਾਂਵਾਲਿਆਂ ਦੇ ਪ੍ਰਤੀ ਪਿਆਰ ਹੈ, ਕਿਉਂਕਿ ਉਹ ਇਹ ਗੱਲ ਸਮਝਦੇ ਆ ਕਿ ਸੰਤ ਭਿੰਡਰਾਂਵਾਲਿਆਂ ਨੇ ਆਪਣੇ ਕੌਮ ਦੀ ਖਾਤਰ ਕੁਰਬਾਨੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਇੱਕ ਚੁਣੀ ਹੋਈ ਨੁਮਾਇੰਦਾ ਜਮਾਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਸ਼ਹੀਦ ਮੰਨਿਆ ਔਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਵੀ ਸੁਸ਼ੋਭਿਤ ਹੈ ਔਰ ਉੱਥੇ ਉਹ ਉਸ ਤਸਵੀਰ ਦਾ ਅਪਮਾਨ ਕਰਦੇ ਪਏ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਹੋਣਾ ਨੇ ਵੀ ਇਸ ਸੰਬੰਧ ਵਿੱਚ ਗੱਲਬਾਤ ਜ਼ਰੂਰ ਕੀਤੀ ਹੈ, ਪਰ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਐਉਂ ਲੱਗਦਾ ਹੈਗਾ ਸਿੱਖਾਂ ਨੂੰ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ, ਪੱਖ ਰੱਖਣਾ ਚਾਹੀਦਾ ਹੈਗਾ, ਉਹ ਉਸ ਤਰੀਕੇ ਦੇ ਨਾਲ ਨਹੀਂ ਰੱਖ ਰਹੇ। ਪਰ ਆ ਜਾ ਕੇ ਫਿਰ ਵੀ ਉਹਨਾਂ ਨੇ ਗੱਲ ਕੀਤੀ ਹੈ, ਉਹ ਕਹਿੰਦੇ ਕਿ ਇਹ ਅਪਮਾਨ ਜਿਹੜਾ ਆ ਬਰਦਾਸ਼ਤ ਨਹੀਂ ਕੀਤਾ ਜਾਊਗਾ ਜਾਂ ਬਰਦਾਸ਼ਤ ਕਰਨ ਦੇ ਯੋਗ ਨਹੀਂ ਹੈਗਾ। ਖੈਰ ਜੋ ਵੀ ਹੈਗਾ, ਹੁਣ ਜਦੋਂ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਪਈ ਹੋਈ ਹੈ ਵੀ ਤਸਵੀਰ ਉੱਥੇ ਵੀ ਸੁਸ਼ੋਭਿਤ ਹੈ, ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਉੱਥੇ ਵੀ, ਔਰ ਉਸ ਤੋਂ ਵੀ ਸਿਰੇ ਦੀ ਜਿਹੜੀ ਗੱਲ ਵਾ ਉਹ ਇਹ ਹੈ ਕਿ ਨੌਜਵਾਨ ਕਹਿੰਦੇ ਕਿ ਸਾਡੇ ਇੱਥੇ ਦਿਲ ਦੇ ਵਿੱਚ ਔਰ ਸਾਡੇ ਇੱਥੇ ਦਿਮਾਗ ਦੇ ਵਿੱਚ ਵੀ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਐਨ ਪੂਰੀ ਤਰ੍ਹਾਂ ਪੱਕੀ ਫਿੱਟ ਕੀਤੀ ਹੋਈ ਆ, ਇਹਨੂੰ ਕੋਈ ਵੀ ਸਾਡੇ ਜ਼ਿਹਨੀਅਤ ਦੇ ਵਿੱਚੋਂ ਕੱਢ ਨਹੀਂ ਸਕਦਾ ਔਰ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦਾ ਅਪਮਾਨ ਹੁੰਦਾ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਨਹੀਂ ਸਕਦੇ। ਇਸ ਕਰਕੇ ਉਹ ਇੱਧਰੋਂ ਆਪਣਾ ਪ੍ਰੋਗਰਾਮ ਦੇਣ ਡਏ ਆ। ਪਰ ਜਦੋਂ ਇੱਧਰੋਂ ਪ੍ਰੋਗਰਾਮ ਦਿੱਤਾ ਜਾ ਰਿਹਾ ਹੈਗਾ, ਤਲਖੀ ਵੱਧ ਰਹੀ ਹੈਗੀ ਆ। ਹੁਣ ਵਿੱਚ ਵਿਚਾਲੇ ਇੱਦਾਂ ਦੀ ਵੀ ਗੱਲ, ਅੱਛਾ ਇੱਕ ਹੋਰ ਵੀ ਗੱਲ ਹੈਗੀ ਆ, ਤੁਸੀਂ ਨੋਟ ਕੀਤਾ ਹੋਊਗਾ, ਵੱਖ-ਵੱਖ ਨਿਊਜ਼ ਚੈਨਲ, ਵੱਖ-ਵੱਖ ਅਦਾਰੇ ਉਹ ਇਸ ਚੀਜ਼ ਨੂੰ ਕੋਈ ਵੱਖਰੀ ਹੀ ਤਰ੍ਹਾਂ ਦੀ ਰੰਗਤ ਦੇ ਕੇ ਪੇਸ਼ ਕਰਨ ਡਏ ਹੈਗੇ ਆ। ਗੱਲ ਕਈ ਵਾਰੀ ਇਹ ਹੁੰਦੀ ਆ ਵੀ ਜਿਹੜੇ ਸਟੈਪ ਬਾਅਦ ਚ ਪੁੱਟੇ ਗਏ ਹੁੰਦੇ ਆ, ਕਈ ਵਾਰ ਉਹਨਾਂ ਦੀ ਤਾਂ ਗੱਲ ਕੀਤੀ ਜਾਂਦੀ ਆ ਵੀ ਆਹ ਵੇਖੋ ਇਹਨਾਂ ਨੇ ਆਹ ਕਰਤਾ, ਆਹ ਦੇਖੋ ਜੀ ਤਲਵਾਰਾਂ ਲਹਿਰਾਤੀਆਂ, ਪਰ ਉਹ ਸਾਰਾ ਕੁਝ ਹੋਇਆ ਕਿਉਂ ਹੈਗਾ, ਪਿੱਛੇ ਕਿਸ ਕਾਰਨ ਕਰਕੇ ਹੋਇਆ ਹੈਗਾ, ਵੱਡੀ ਗੱਲ ਉਹ ਹੁੰਦੀ ਹੈਗੀ ਆ। ਪਰ ਉਸ ਚੀਜ਼ ਨੂੰ ਕਈ ਵਾਰ ਦਰਕਿਨਾਰ ਕਰਕੇ, ਉਸ ਚੀਜ਼ ਨੂੰ ਲਾਂਭੇ ਰੱਖ ਕੇ ਫਿਰ ਸਾਰੇ ਕਾਸੇ ਦੀ ਵਿਆਖਿਆ ਕੀਤੀ ਜਾਂਦੀ ਹੁੰਦੀ ਹੈ। ਤੋਂ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਪਾਉਣ ਦੇ ਯਤਨ ਕੀਤੇ ਜਾਂਦੇ ਆ ਕਿ ਆਹ ਵੇਖੋ ਜੀ ਇਹਨਾਂ ਨੌਜਵਾਨਾਂ ਨੇ ਆਹ ਕਰਤਾ, ਇਹਨਾਂ ਨੇ ਬੱਸਾਂ ਘੇਰਤੀਆਂ, ਇਹਨਾਂ ਨੇ ਬੱਸਾਂ ਘੇਰ ਕੇ ਤੇ ਉੱਤੇ ਧੱਕੇ ਦੇ ਨਾਲ ਸਟੀਕਰ ਲਾਤੇ। ਬਦਲ ਗਈ ਨਾ ਜੀ ਗੱਲ। ਹੁਣ ਗੱਲ ਇਹ ਹੈਗੀ ਆ ਵੀ ਕਰਨ ਵਾਲੀ ਜਿਹੜੀ ਗੱਲ ਸੀਗੀ ਅਸਲ ਵਿੱਚ ਉਹ ਤਾਂ ਇਹ ਸੀਗੀ ਕਿ ਆਹ ਨੌਜਵਾਨਾਂ ਨੇ ਕੀਤਾ ਆਹ ਸਾਰਾ ਕੁਝ, ਇਹਨਾਂ ਨੂੰ ਇਹ ਸਾਰਾ ਕੁਝ ਕਰਨ ਦੀ ਜ਼ਰੂਰਤ ਕਿਉਂ ਪਈ? ਹੁਣ ਜਦੋਂ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਕੋਈ ਖਿਲਵਾੜ ਕਰੂੰਗਾ, ਫਿਰ ਐਕਸ਼ਨ ਦਾ ਰਿਐਕਸ਼ਨ ਤੇ ਹੋਊਗਾ ਹੀ ਨਾ ਜੀ।
ਹੁਣ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ, ਅੱਜ ਵੀ ਗੱਲ ਕਰਦੇ ਹਾਂ। ਹੁਣ ਵੱਖ-ਵੱਖ ਸੂਬਿਆਂ ਦੇ ਲੋਕ ਪੰਜਾਬ ਥਾਣੀ ਵੀ ਹੋ ਕੇ ਤਾਂ ਲੰਘਦੇ ਹੀ ਆ ਔਰ ਪੰਜਾਬ ਦੇ ਵਿੱਚ ਵੀ ਰਹਿੰਦੇ ਹੈਗੇ ਆ। ਜਦੋਂ ਉਹ ਆਪੋ ਆਪਣੇ ਤੀਰਥ ਸਥਾਨਾਂ ਦੇ ਉੱਪਰ ਯਾਤਰਾ ਕਰਨ ਦੇ ਵਾਸਤੇ ਜਾਂਦੇ ਆ, ਮੋਟਰਸਾਈਕਲਾਂ 'ਤੇ ਸਵਾਰ ਹੋ ਕੇ ਜਾਂਦੇ ਆ, ਗੱਡੀਆਂ ਟਰੱਕਾਂ ਦੇ ਉੱਪਰ ਸਵਾਰ ਹੋ ਕੇ ਜਾਂਦੇ ਆ, ਉਹਨਾਂ ਦੇ ਕੋਲ ਵੀ ਝੰਡੇ ਹੁੰਦੇ ਆ। ਹੁਣ ਤੇ ਕੱਲ੍ਹ ਪਰਸੋਂ ਇਹ ਗੱਲ ਆਖਣ ਡਏ ਸੀਗੇ ਸੂਦ ਸਾਹਿਬ ਹੁਣੀ, ਉਹ ਕਹਿੰਦੇ ਬਈ ਜੀ ਜਿਹੜਾ ਸਾਡੇ ਮੁਲਕ ਦਾ ਇੱਕ ਝੰਡਾ ਹੈਗਾ ਸਾਂਝਾ ਸਾਰਿਆਂ ਦਾ, ਕਹਿੰਦੇ ਉਹੀ ਲੈ ਕੇ ਤੁਰਨਾ ਚਾਹੀਦਾ। ਮਤਲਬ ਜਦੋਂ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਪ੍ਰਵਾਨ ਨਹੀਂ ਹੈ, ਉਹਨਾਂ ਦੀ ਤਸਵੀਰ ਵਾਲਾ ਝੰਡਾ ਉਹਨਾਂ ਨੂੰ ਲੱਗਦਾ ਕਿ ਸਾਨੂੰ ਪ੍ਰਵਾਨ ਨਹੀਂ ਹੈ, ਫਿਰ ਉਹ ਆਹ ਸਿੱਖਿਆ ਦਿੰਦੇ ਆ ਤੇ ਕਹਿੰਦੇ ਜਿਹੜਾ ਸਾਂਝਾ ਝੰਡਾ ਹੈਗਾ ਇਸ ਮੁਲਕ ਦਾ, ਉਹ ਲੈ ਕੇ ਤੁਰਨਾ ਚਾਹੀਦਾ। ਪਰ ਜਦੋਂ ਹੋਰ ਵੱਖ-ਵੱਖ ਕਮਿਊਨਿਟੀਆਂ ਦੇ ਜਾਂ ਫਿਰ ਉਹ ਜਿਸ ਕਮਿਊਨਿਟੀ ਤੋਂ ਉਹ ਬਿਲੋਂਗ ਕਰਦੇ ਹੈਗੇ ਆ, ਜਦੋਂ ਉਹਨਾਂ ਦੇ ਨਾਲ ਸੰਬੰਧਿਤ ਲੋਕ ਆਪੋ ਆਪਣੇ ਤੀਰਥ ਸਥਾਨਾਂ 'ਤੇ ਘੁੰਮਣ ਫਿਰਨ ਵਾਸਤੇ ਜਾਂਦੇ ਆ ਜਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੇ ਆ, ਉਹਨਾਂ ਦੇ ਕੋਲ ਕਿਹੜੇ ਝੰਡੇ ਹੁੰਦੇ ਆ ਭਲਾ? ਹੁਣ ਜਿਹੜੇ ਮਾਤਾ ਚਿੰਤਪੁਰਨੀ ਦੇ ਜਾਂਦੇ ਹੈਗੇ ਆ, ਉਹਨਾਂ ਦੇ ਕੋਲ ਹੋਰ ਦੇਵੀ ਦੇਵਤਿਆਂ ਦੇ ਝੰਡੇ ਹੁੰਦੇ ਹੈਗੇ ਆ, ਮਾਤਾ ਜੀ ਦੀ ਫੋਟੋ ਵਾਲਾ ਝੰਡਾ ਹੁੰਦਾ ਹੋਊਗਾ। ਜਿਹੜੇ ਬਾਬਾ ਵਡਭਾਗ ਸਿੰਘ ਦੇ ਜਾਂਦੇ ਆ, ਬਾਬਾ ਵਡਭਾਗ ਸਿੰਘ ਦੀ ਫੋਟੋ ਵਾਲਾ ਝੰਡਾ ਲੈ ਕੇ ਤੁਰਦੇ ਆ। ਹਨੂਮਾਨ ਹੋਰਾਂ ਦੀ ਫੋਟੋ ਵਾਲਾ ਝੰਡਾ ਉਹ ਵੀ ਅੱਜ ਕੱਲ੍ਹ ਬਣੇ ਲੋਕਾਂ ਨੇ ਘਰਾਂ ਦੇ ਉੱਤੇ ਵੀ ਲਾਏ ਹੋਏ ਆ ਔਰ ਮੋਟਰਸਾਈਕਲ ਤੇ ਗੱਡੀਆਂ ਦੇ ਉੱਪਰ ਲਾ ਕੇ ਵੀ ਤੁਰਦੇ ਹੈਗੇ ਆ। ਸਿੱਖਾਂ ਨੇ ਤਾਂ ਕਦੀ ਨਹੀਂ ਵਿਰੋਧ ਕੀਤਾ। ਪੰਜਾਬ ਦੇ ਵਿੱਚ ਕਦੀ ਕਿਸੇ ਨੇ ਕਿਸੇ ਨੂੰ ਘੇਰ ਕੇ ਆਖਿਆ ਕਿ ਆਹ ਝੰਡੇ ਲਾਓ ਤੁਸੀਂ ਇੱਥੇ? ਜਿਹੜੇ ਰਾਸ਼ਟਰਵਾਦੀ ਵੀ ਹੈਗੇ ਆ ਪੰਜਾਬ ਦੀ ਧਰਤੀ ਦੇ ਉੱਪਰ ਵਸਣ ਵਾਲੇ, ਉਹਨਾਂ ਨੇ ਵੀ ਕਦੀ ਨਹੀਂ ਉਹਨਾਂ ਨੂੰ ਕਿਹਾ ਕਿ ਜਿਹੜਾ ਰਾਸ਼ਟਰ ਕਾ ਝੰਡਾ ਹੈ ਤੁਸੀਂ ਉਹੀ ਲੈ ਕੇ ਜਾਓ। ਇਸ ਤੋਂ ਇਲਾਵਾ ਸ਼੍ਰੀ ਰਾਮਚੰਦਰ ਜੀ, ਸ਼੍ਰੀ ਰਾਮਚੰਦਰ ਜੀ ਤੋਂ ਇਲਾਵਾ ਸ਼ਿਵ ਜੀ ਹੋ ਗਏ, ਉਹਨਾਂ ਦੇ ਜਾਂ ਵੱਖ-ਵੱਖ ਦੇਵੀ ਦੇਵਤਿਆਂ ਦੇ ਝੰਡੇ ਲੈ ਕੇ ਉਹ ਨਿਕਲਦੇ ਆ ਨਾ ਜੀ, ਉਹਨਾਂ ਦੇ ਨਾਲ ਤਾਂ ਕਿਸੇ ਨੇ ਨਹੀਂ ਕੋਈ ਇੱਦਾਂ ਦੀ ਬਦਸਲੂਕੀ ਕਦੀ ਕੀਤੀ, ਨਾ ਕਿਸੇ ਨੇ ਕੋਈ ਉਹਨਾਂ ਦੇ ਝੰਡਿਆਂ ਦਾ ਅਪਮਾਨ ਕੀਤਾ, ਨਾ ਉਹਨਾਂ ਦੀਆਂ ਤਸਵੀਰਾਂ ਦਾ ਇੱਥੇ ਕੋਈ ਅਪਮਾਨ ਕਰਦਾ। ਪਰ ਉੱਥੇ ਉਹ ਇੱਦਾਂ ਕਰਨ ਡਏ ਹੈਗੇ ਆ। ਹੁਣ ਸੰਤ ਭਿੰਡਰਾਂ ਵਾਲਿਆਂ ਨੂੰ ਜਦੋਂ ਕੌਮ ਆਪਣੇ ਯੋਧੇ ਮੰਨਦੀ ਹੈ, ਸਾਰਾ ਕੁਝ ਮੰਨਦੀ ਹੈ, ਯੋਧੇ ਜਰਨੈਲ ਮੰਨਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰੀ ਹਟਿਆ, ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗੀ ਹੋਈ ਆ, ਲੋਕ ਦਰਸ਼ਨ ਕਰਦੇ ਆ ਜਦੋਂ ਉੱਥੇ ਜਾਂਦੇ ਆ, ਜਿੱਥੇ ਹੋਰ ਸ਼ਹੀਦਾਂ ਦੀਆਂ ਜਿਹਨਾਂ ਨੇ ਕੁਰਬਾਨੀਆਂ ਕੀਤੀਆਂ ਕੌਮ ਦੀ ਆਨ ਬਾਨ ਤੇ ਸ਼ਾਨ ਦੀ ਖਾਤਰ। ਹੁਣ ਜਦੋਂ ਵੀਡੀਓ ਸਾਹਮਣੇ ਨੌਜਵਾਨ ਅੱਖਾਂ ਦੇ ਨਾਲ ਤੱਕਦੇ ਆ ਵੀ ਝੰਡੇ ਦਾ ਤੋੜ ਕੇ ਥੱਲੇ ਸੁੱਟ ਕੇ ਤੇ ਪੈਰਾਂ ਦੇ ਨਾਲ ਮਧੋਲੇ ਜਾਂਦੇ ਆ, ਤਾਂ ਤੁਸੀਂ ਮੈਨੂੰ ਦੱਸੋ ਜੀ ਕੌਣ ਬਰਦਾਸ਼ਤ ਕਰ ਸਕਦਾ? ਹੁਣ ਜੇ ਇਦਾਂ ਦੀ ਹੀ ਹਰਕਤ ਪੰਜਾਬ ਦੇ ਵਿੱਚ ਕੋਈ ਕਰੇ ਜਾਂ ਕੋਈ ਸਿੱਖ ਕਰੇ ਜਿਹਨੇ ਸਿਰ ਦੇ ਉੱਪਰ ਦਸਤਾਰ ਸਜਾਈ ਹੋਈ ਹੋਵੇ, ਤਾਂ ਫਿਰ ਦੱਸੋ ਤੁਸੀਂ ਕਿਹੋ ਜਿਹਾ ਮਾਹੌਲ ਬਣੂਗਾ? ਫਿਰ ਵੀ ਹੋਊਗਾ ਨਾ ਕਿ ਦੇਖੋ ਸਾਡੇ ਦੇਵੀ ਦੇਵਤੇ ਦਾ ਅਪਮਾਨ ਕੀਤਾ ਉਹਨਾਂ ਨੇ, ਉਹਨਾਂ ਦੀ ਫੋਟੋ ਦਾ ਹੋਊਗਾ ਨਾ ਫਿਰ ਇੱਦਾਂ। ਪਰ ਸਿੱਖ ਇੱਦਾਂ ਨਹੀਂ ਕਰਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਸਾਨੂੰ ਸਾਡੇ ਗੁਰੂ ਨੇ ਇੱਦਾਂ ਦਾ ਕੁਝ ਵੀ ਨਹੀਂ ਸਿਖਾਇਆ ਹੈਗਾ। ਪਰ ਉੱਥੇ ਸਿਆਸਤ ਇਸ ਤਰੀਕੇ ਦੇ ਨਾਲ ਖੇਡੀ ਜਾ ਰਹੀ ਹੈ। ਇੱਕ ਸਿਆਸਤ ਹੈ ਤੇ ਦੂਜੀ ਇੱਕ ਹੋਰ ਗੱਲ ਵੀ ਹੈਗੀ ਆ, ਨਫ਼ਰਤ ਦਾ ਪ੍ਰਗਟਾਵਾ ਵੀ ਕੀਤਾ ਜਾਂਦਾ ਹੈਗਾ ਉਹਨਾਂ ਦੇ ਅੰਦਰ, ਉਹਨਾਂ ਦੀ ਜ਼ਹਿਨੀਅਤ ਦੇ ਅੰਦਰ ਜਿਹੜੀ ਸਿੱਖਾਂ ਦੇ ਪ੍ਰਤੀ ਜਾਂ ਸਿੱਖ ਨਿਸ਼ਾਨਾਂ ਦੇ ਪ੍ਰਤੀ ਜਾਂ ਸੰਤ ਭਿੰਡਰਾਂ ਵਾਲਿਆਂ ਦੇ ਪ੍ਰਤੀ ਨਫ਼ਰਤ ਪਈ ਹੋਈ ਹੈ ਜਿਹੜੀ, ਉਹਦਾ ਸਮੇਂ-ਸਮੇਂ ਦੇ ਉੱਪਰ ਉਹ ਪ੍ਰਗਟਾਵਾ ਕਰਦੇ ਹੀ ਰਹਿੰਦੇ ਹੈਗੇ ਆ। ਇਸ ਤੋਂ ਇਲਾਵਾ ਇੱਕ ਦੋ ਗੱਲਾਂ ਹੋਰ ਹੈਗੀਆਂ ਨੇ ਜਿਹੜੀਆਂ ਜਦੋਂ ਮੈਂ ਇੱਥੇ ਬੋਲਦਾ ਹੈਗਾ ਤਾਂ ਸਾਡੇ ਚੈਨਲ ਜਾਂ ਤੇ ਬੈਨ ਕੀਤੇ ਜਾਂਦੇ ਆ ਤੇ ਜਾਂ ਫਿਰ ਸਾਡੇ ਚੈਨਲਾਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ। ਪਰ ਹੁਣ ਜੇ ਮੈਂ ਨਹੀਂ ਵੀ ਬੋਲਦਾ ਤੇ ਸਮਝਣ ਵਾਲੇ ਸਮਝ ਸਕਦੇ ਆ ਭਈ ਸਿੱਖੋ ਤੁਹਾਨੂੰ ਉਹ ਕਹਿਣਾ ਕੀ ਚਾਹੁੰਦੇ ਆ, ਆਹ ਸਾਰਾ ਕੁਝ ਕਰਕੇ ਤੁਹਾਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ।
ਔਰ ਖਾਲਸਾ ਜੀ, ਤੁਸੀਂ ਆਪਸ ਵਿੱਚ ਹੀ ਤੁਹਾਡੀਆਂ ਵੰਡੀਆਂ ਪਈਆਂ ਹੋਈਆਂ, ਸਾਡੇ ਵਿੱਚ ਚੱਲਦਾ ਕੀ ਪਿਆ ਹੈਗਾ ਆ। ਖਾਲਸਾ ਜੀ, ਬਹੁਤ ਸਾਰੀਆਂ ਜਥੇਬੰਦੀਆਂ ਮੰਨੀ ਜਾਂਦੀ ਇਹ ਗੱਲ ਔਰ ਕਹੀ ਵੀ ਜਾਂਦੀ ਹੈ ਇਹ ਗੱਲ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਨਾਲ ਇਹ ਵੀ ਗੱਲ ਕਹੀ ਜਾਂਦੀ ਹੈ ਕਈਆਂ ਵੱਲੋਂ ਵੀ ਕੋਈ ਐਡੀ ਗੱਲ ਨਹੀਂ ਹੈਗੀ, ਜੇ ਇੱਕ ਨਿਸ਼ਾਨ ਥੱਲੇ ਤੁਸੀਂ ਨਹੀਂ ਵੀ ਇਕੱਠੇ ਹੁੰਦੇ ਤਾਂ ਤੁਸੀਂ ਆਪੋ ਆਪਣੇ ਝੰਡੇ, ਤੁਸੀਂ ਆਪੋ ਆਪਦੀਆਂ ਜਥੇਬੰਦੀਆਂ, ਆਪੋ ਆਪਣੇ ਪਲੇਟਫਾਰਮ ਤੁਸੀਂ ਉਹ ਬਰਕਰਾਰ ਰੱਖੋ, ਪਰ ਮਿਨੀਮਮ ਘੱਟੋ ਘੱਟ ਜਿੱਥੇ ਸਰਬ ਸਾਂਝੇ ਮਸਲੇ ਹੁੰਦੇ ਆ ਉੱਥੇ ਤੱਕ ਆਪਾਂ ਇਕੱਠੇ ਹੋ ਜਾਇਆ ਕਰੀਏ ਨਾ ਜੀ, ਇੱਦਾਂ ਗੱਲ ਕਹੀ ਜਾਂਦੀ ਆ। ਪਰ ਮੈਂ ਕਈ ਵਾਰ ਇੱਦਾਂ ਵੀ ਦੇਖਦਾ ਹੈਗਾ, ਸ਼ਾਇਦ ਤੁਹਾਡੇ ਵਿੱਚੋਂ ਕਈ ਸੱਜਣ ਮੇਰੇ ਨਾਲ ਸਹਿਮਤ ਹੋਣ ਤੇ ਕਈ ਹੋ ਸਕਦਾ ਨਾ ਵੀ ਹੋਣ। ਸਾਡੀਆਂ ਧਿਰਾਂ ਦੇ ਨਾ ਕਈ ਵਾਰੀ ਪ੍ਰੋਗਰਾਮ ਕੁਛ ਇੱਦਾਂ ਦੇ ਹੁੰਦੇ ਆ ਵੀ ਉਹ ਜਿਹੜਾ ਤੁਹਾਡਾ ਦੁਸ਼ਮਣ ਆ, ਜਿਹੜਾ ਤੁਹਾਡੇ 'ਤੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਵਾਰ ਕਰਦਾ, ਤੁਹਾਡੇ ਪ੍ਰੋਗਰਾਮ ਸਾਡੀਆਂ ਧਿਰਾਂ ਦੇ ਕਈ ਵਾਰ ਉਹਨਾਂ ਦੇ ਖਿਲਾਫ ਨਹੀਂ ਹੁੰਦੇ ਹੈਗੇ। ਮਾਫ ਕਰਨਾ, ਮੈਂ ਦੁਬਾਰਾ ਦੁਹਰਾ ਦਿੰਦਾ, ਸਾਡੀਆਂ ਕਈ ਵਾਰ ਧਿਰਾਂ ਦੇ ਪ੍ਰੋਗਰਾਮ ਜਿਹੜਾ ਦੁਸ਼ਮਣ ਖਾਲਸਾ ਜੀ ਦੇ ਉੱਪਰ ਵਾਰ ਕਰਦਾ ਹੈਗਾ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਉਹਨਾਂ ਦੇ ਖਿਲਾਫ ਪ੍ਰੋਗਰਾਮ ਨਹੀਂ ਹੁੰਦੇ ਹੈਗੇ। ਕਈ ਵਾਰ ਪ੍ਰੋਗਰਾਮ ਇੱਕ ਧਿਰ ਆਪਣੀ ਹੀ ਕਮਿਊਨਿਟੀ ਦੀ ਕਿਸੇ ਦੂਜੀ ਧਿਰ ਨੂੰ ਨੀਵਾਂ ਦਿਖਾਉਣ ਦੇ ਲਈ, ਜਾਂ ਉਹਨਾਂ ਤੋਂ ਪਹਿਲਾਂ ਆਪਾਂ ਆਹ ਕੰਮ ਕਰ ਦਈਏ, ਜਾਂ ਫਲਾਣੇ ਨੇ ਆਹ ਕੰਮ ਕਰ ਲਿਆ ਉਸ ਤੋਂ ਅਸੀਂ ਅਲੱਗਾ ਜਾਂ ਹਟ ਕੇ ਕੁਛ ਹੋਰ ਐਂ ਕਰ ਦਈਏ। ਆਪਸ ਵਿੱਚ ਇੱਕ ਦੂਜੇ ਦੇ ਨਾਲ ਸਾਡੀ ਨਫ਼ਰਤ ਵਾ, ਇੱਕ ਦੂਜੇ ਦੇ ਨਾਲ ਅਸੀਂ ਨੱਕੋ ਨੱਕ ਨਫ਼ਰਤ ਦੇ ਨਾਲ ਭਰੇ ਹੋਏ ਹਾਂ। ਸਾਡੀ ਜ਼ਿਹਨੀਅਤ ਦੇ ਵਿੱਚ ਆਹ ਸਾਰਾ ਕੁਝ ਹੈ ਹੀ ਨਹੀਂ ਹੈਗਾ। ਸਾਨੂੰ ਗੁਰੂ ਦੇ ਪ੍ਰਤੀ, ਜੇ ਗੁਰੂ ਜੀ ਦਾ ਹੁਕਮ ਹੈਗਾ ਵੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ ਵਾਲੀ ਸਾਡੇ 'ਚ ਗੱਲ ਹੀ ਨਹੀਂ ਹੈਗੀ। ਅਸੀਂ ਰਾਹ ਬੈਠੇ ਜਾਂਦੇ ਨਾ ਇੱਕ ਦੂਜੇ ਨੂੰ ਬੁਲਾ ਕੇ ਰਾਜੀ ਹਾਂ, ਨਾ ਅਸੀਂ ਇੱਕ ਦੂਜੇ ਨੂੰ ਕੋਈ ਸੌਰੀ ਕਹਿ ਕੇ ਰਾਜੀ ਹਾਂ, ਨਾ ਅਸੀਂ ਇੱਕ ਦੂਜੇ ਦੀ ਕੋਈ ਇੱਜ਼ਤ ਮਾਣ ਸਤਿਕਾਰ ਸਾਨੂੰ ਹੈ ਹੀ ਕੱਖ ਨਹੀਂ ਆ। ਤੁਸੀਂ ਇੱਕ ਦੂਜੇ ਦੇ ਜਿੰਨਾ ਮਰਜ਼ੀ ਲਾਗੇ ਲਾਗੇ ਕਹੋ ਵੀ ਆਓ ਆਪਾਂ ਬੈਠ ਬੂਠ ਕੇ ਆਪਾਂ ਲਾਗੇ ਲਾਗੇ ਹੋ ਕੇ ਮਾੜਾ ਮੋਟਾ ਸੂਤਰ ਜਿਹਾ ਕਰੀਏ ਕੰਮ ਨਾ। ਅੱਛਾ, ਹੁਣ ਮੈਨੂੰ ਦੱਸੋ, ਜਦੋਂ ਇੱਦਾਂ ਦੇ ਹਾਲਾਤ ਹੋਏ ਹੋਣ ਉਸ ਵੇਲੇ ਕੀ ਜਿਹੜੀ ਜੰਗ ਵਿੱਢੀ ਹੋਈ ਹੁੰਦੀ ਹੈ ਉਹਨੂੰ ਜਿੱਤਿਆ ਜਾ ਸਕਦਾ ਹੁੰਦਾ? ਕਿਸੇ ਨੂੰ ਲੱਗ ਸਕਦਾ ਕਿ ਹਾਂ, ਪਰ ਮੈਨੂੰ ਲੱਗਦਾ ਕਿ ਨਹੀਂ ਜਿੱਤੀ ਜਾ ਸਕਦੀ ਇੱਦਾਂ ਜੰਗ, ਕਿਉਂਕਿ ਜੰਗ ਤੇ ਤੁਸੀਂ ਆਪਣਿਆਂ ਦੇ ਦੁਆਲੇ ਛੇੜੀ ਹੋਈ ਹੈ, ਇੱਕ ਦੂਜੇ ਨੂੰ ਉਹ ਕਰਨ ਦੇ ਸੰਬੰਧ ਵਿੱਚ, ਇੱਕ ਦੂਜੇ ਦੇ ਪ੍ਰਤੀ ਸਾਡੀ ਨਫ਼ਰਤ ਦਾ ਪ੍ਰਗਟਾਵਾ ਵੀ ਸਾਫ਼ ਹੀ ਝਲਕਣ ਡਿਆ ਹੁੰਦਾ ਹੈਗਾ। ਕਈ ਵਾਰ ਇੱਦਾਂ ਦੇ ਹਾਲਾਤ ਹੁੰਦੇ ਆ, ਉਹ ਉਹਦੇ ਨਾਲ ਤੁਰ ਕੇ ਰਾਜੀ ਨਹੀਂ, ਉਹ ਉਹਦੇ ਨਾਲ ਤੁਰ ਕੇ ਰਾਜੀ ਨਹੀਂ। ਹੁਣ ਕਿਹਾ ਚੰਗਾ ਹੋਵੇ ਵੀ ਜੇ ਕਿਸੇ ਨੇ ਕੋਈ ਪ੍ਰੋਗਰਾਮ 1 ਵਜੇ ਕਰਨਾ ਹੈਗਾ, ਕਿਸੇ ਨੇ ਕੋਈ 4 ਵਜੇ ਕਰਨਾ ਹੈਗਾ, 4 ਵਜੇ ਵਾਲਾ 1 ਵਜੇ ਵਾਲੇ ਦੇ ਵਿੱਚ ਵੀ ਸ਼ਾਮਲ ਹੋਵੇ ਤੇ 1 ਵਜੇ ਵਾਲਾ 4 ਵਜੇ ਵਾਲੇ ਵਿੱਚ ਵੀ ਸ਼ਾਮਲ ਹੋਵੇ, ਪਰ ਨਾ, ਸਾਡਾ ਹਿਸਾਬ ਕਿਤਾਬ ਤਾਂ ਐਉਂ ਆ ਭਈ ਲੈ ਵੀ ਫੇਰ ਇੱਕ ਦੂਜੇ ਨੂੰ ਪੁੱਛਦੇ ਹਾਂ ਅਸੀਂ ਵੀ ਉਹਨੂੰ ਪਤਾ ਲੱਗ ਗਿਆ ਉਹਨਾਂ ਨੂੰ, ਅੱਛਾ ਕੀ ਕਰਦੇ ਸੀ ਗੱਲ ਉਹ, ਅੱਛਾ ਉਹ ਧੰਨ ਧੰਨ ਹੋ ਗਈ ਕਿ ਨਹੀਂ ਉਹਨਾਂ ਦੇ ਵਿੱਚ। ਹੁਣ ਸੋਚਦੇ ਹੋਣੇ ਆ ਵੀ ਉਹ ਇੱਦਾਂ ਤੇ ਉਹ ਇੱਦਾਂ, ਇੱਧਰ ਵਾਲੇ ਵੀ ਐਂ ਸੋਚਣ ਡੇ ਹੁੰਦੇ ਆ, ਉਹ ਕਹਿੰਦੇ ਲੈ ਵੀ ਇੱਦਾਂ ਉੱਦਾਂ, ਉਹਨਾਂ ਨੇ ਤਾਂ ਐਂ ਕੀਤਾ, ਉਹਨਾਂ ਨੇ ਐਂ ਕੀਤਾ। ਮਤਲਬ ਅਸੀਂ ਸਾਡੀਆਂ ਧਿਰਾਂ ਇੱਕ ਦੂਜੇ ਨੂੰ ਆਪਸ ਵਿੱਚ ਗੱਲਾਂ ਐਂ ਕਰਨ ਡਈਆਂ ਹੁੰਦੀਆਂ ਵੀ ਅੱਛਾ, ਉਹਨਾਂ ਨੇ ਤਾਂ ਡਰਾਮਾ ਕੀਤਾ, ਉਹ ਵੀ ਦੂਜਿਆਂ ਨੂੰ ਕਹਿਣ ਡੇ ਹੁੰਦੇ ਵੀ ਇਹਨਾਂ ਨੇ ਤਾਂ ਡਰਾਮਾ ਕੀਤਾ। ਮਤਲਬ ਸਾਨੂੰ ਦੋਨਾਂ ਨੂੰ ਇਹ ਪਤਾ ਹੈਗਾ, ਦੋਨਾਂ ਦੋ ਧਿਰਾਂ ਜਾਂ ਪੰਜ ਜਾਂ ਜਿੰਨੀਆਂ ਵੀ ਸਾਡੀਆਂ ਧਿਰਾਂ ਹੈਗੀਆਂ, ਸਾਨੂੰ ਇਹਦਾ ਮਤਲਬ ਆਪਣੇ ਆਪ ਨੂੰ ਇਸ ਗੱਲ ਦਾ ਪਤਾ ਹੈਗਾ ਆ ਕਿ ਸਾਡੀ ਆਪਣੀ ਹੀ ਧਿਰ ਨੇ ਡਰਾਮਾ ਕੀਤਾ ਆ। ਇੱਦਾਂ ਅਸੀਂ ਕਹਿਣਾ ਚਾਹੁੰਦੇ ਹੁੰਦੇ ਹਾਂ, ਜਾਂ ਸਾਨੂੰ ਸੱਚੀ ਇਸ ਗੱਲ ਦਾ ਪਤਾ ਹੈਗਾ ਕਿ ਅਸੀਂ ਡਰਾਮੇ ਕਰਦੇ ਹਾਂ। ਫਿਰ ਆਪਾਂ ਜੇ ਸਾਰੇ ਡਰਾਮੇ ਕਰਦੇ ਹਾਂ ਤਾਂ ਫਿਰ ਦੱਸੋ ਮੈਨੂੰ, ਜੰਗ ਤਾਂ ਲੜ ਹੀ ਨਹੀਂ ਰਹੇ ਆਪਾਂ ਕਿਸੇ ਦੇ ਨਾਲ, ਫਿਰ ਜੰਗ ਜਿੱਤੀ ਕਿੱਦਾਂ ਜਾ ਸਕਦੀ ਹੈ? ਇੱਕ ਗੱਲ। ਤੇ ਦੂਜੀ ਗੱਲ, ਜੇ ਇਸ ਤਰੀਕੇ ਦੇ ਨਾਲ ਲੜੀ ਹੋਈ ਜੰਗ ਨੂੰ ਜਿੱਤ ਵੀ ਲਿਆ ਜਾਵੇ ਨਾ, ਤਾਂ ਮੈਨੂੰ ਇਹ ਲੱਗਦਾ ਹੈਗਾ ਕਿ ਉਹਨੂੰ ਆਪਾਂ ਜਿੱਤ ਕਹਿ ਨਹੀਂ ਸਕਦੇ ਹੈਗੇ। ਕਿੱਦਾਂ ਭਲਾ? ਉਹਨੂੰ ਜਿੱਤ ਇਸ ਕਰਕੇ ਨਹੀਂ ਕਿਹਾ ਜਾ ਸਕਦਾ ਕਿਉਂਕਿ ਜਿੱਤ ਕੇ ਵੀ ਜੇ ਤੁਸੀਂ ਜਿੱਤ ਜਾਂਦੇ ਹੈਗੇ ਹੋ, ਜੇ ਸਾਰਾ ਕੁਝ ਤੁਹਾਡੇ ਕੰਟਰੋਲ ਦੇ ਵਿੱਚ ਆ ਜਾਂਦਾ ਹੈਗਾ, ਤਾਂ ਕਿਹੋ ਜਿਹੇ ਰਾਜ ਪ੍ਰਬੰਧ ਆਪਾਂ ਦਿਆਂਗੇ? ਕਿਉਂਕਿ ਸਾਡੇ ਅੰਦਰ ਤਾਂ ਜਿਨ੍ਹਾਂ ਦੇ ਨਾਲ ਤੁਸੀਂ ਖਹਿ ਰਹੇ ਹੋ ਜਾਂ ਜਿਹੜੇ ਤੁਹਾਡੇ ਨਾਲ ਕਹਿ ਰਹੇ ਆ ਖਾਲਸਾ ਜੀ, ਜਦੋਂ ਆਪਾਂ ਵੀ ਉੱਦਾਂ ਦੇ ਹੀ ਹੈਗੇ ਆ, ਜਦੋਂ ਅਸੀਂ ਵੀ ਨਫ਼ਰਤਾਂ ਦੇ ਨਾਲ ਇੱਕ ਦੂਜੇ ਦੇ ਹੀ ਪ੍ਰਤੀ ਇੱਦਾਂ, ਤੇ ਫਿਰ ਕੀ ਦਿਆਂਗੇ ਆਪਾਂ ਲੋਕਾਂ ਨੂੰ? ਆਪਾਂ ਕੀ ਦਿਆਂਗੇ? ਜਿਹੜਾ ਗੁਰਮਤਿ ਦਾ ਕਨਸੈਪਟ ਆ ਨਾ ਜੀ, ਉਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੈਗਾ। ਉਹ ਸਰਬੱਤ ਦੇ ਭਲੇ ਵਾਲਾ ਕਨਸੈਪਟ ਹੈਗਾ। ਉਹ ਕੌਣ ਦਊਗਾ ਭਲਾ? ਜਿਹੜੇ ਇਸ ਗੱਲ ਦੇ ਉੱਪਰ ਪਹਿਰਾ ਦੇਣ ਵਾਲੇ ਹੋਣਗੇ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਜਦੋਂ ਉਹ ਮਿਲ ਜੁਲ ਕੇ ਇਕੱਠੇ ਹੋ ਕੇ ਤੇ ਉਹ ਸਾਰੀ ਲੋਕਾਈ ਨੂੰ ਇੱਕ ਵਧੀਆ ਪ੍ਰਬੰਧ ਦੇਣਗੇ, ਫਿਰ ਤਾਂ ਸਾਰਾ ਕੁਝ ਹੋ ਸਕਦਾ। ਨਹੀਂ ਤਾਂ ਜਿੱਤ ਕੇ ਵੀ ਫਿਰ ਆਪਾਂ ਉਹੀ ਗੱਲ ਹੋ ਜਾਂਦੀ ਨਾ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਜਿੱਤ ਕੇ ਵੀ ਅੰਤ ਨੂੰ ਹਾਰਨ ਵਾਲੇ ਕੰਮ ਹੈਗੇ ਆ। ਇੱਥੇ ਪਹਿਲਾਂ ਇਹਨੂੰ ਵੀ ਜਿੱਤਣ ਦੀ ਨਾਲ ਜ਼ਰੂਰਤ ਹੈਗੀ ਆ। ਨਫ਼ਰਤਾਂ ਨੂੰ ਖਤਮ ਕਰੀਏ। ਅਗਲੇ ਜਿਹੜੀ ਮੈਂ ਗੱਲ ਆ ਸਾਰੀ ਇਸ ਕਰਕੇ ਕੀਤੀ ਹੈਗੀ ਆ ਸਿਆਸਤ ਦੀ, ਅਸੀਂ ਇਸ ਗੱਲ ਦੇ ਵਿੱਚ ਉਲਝੇ ਰਹਿਣਾ ਇੱਕ ਦੂਜੇ ਦੇ ਖਿਲਾਫ ਹੀ, ਇੱਕ ਦੂਜੇ ਦੇ ਨਾਲ ਹੀ ਸਿਆਸਤ ਖੇਡਣ ਦੇ ਚੱਕਰ ਵਿੱਚ। ਤੇ ਜਿਨ੍ਹਾਂ ਦੀ ਮੈਂ ਗੱਲ ਕਰਕੇ ਹਟਿਆ ਨਾ ਵੀ ਸਿਆਸਤ ਖੇਡੀ ਜਾ ਰਹੀ ਹੈ, ਅਗਲੇ ਸਿਆਸਤ ਖੇਡ ਕੇ ਇਸ ਮਸਲੇ ਦੇ ਉੱਪਰ ਲਾਹਾ ਵੀ ਲੈ ਜਾਣਗੇ। ਔਰ ਇੱਕ ਵਾਰ ਨਹੀਂ, ਸਾਡੀਆਂ ਅੱਖਾਂ ਦੇ ਸਾਹਮਣੇ ਨਿੱਤ ਲਾਹੇ ਲੈਂਦੇ ਆ ਉਹ ਸਾਡੇ ਮਸਲਿਆਂ ਦੇ ਸਬੰਧ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਅੰਦਰ 7 ਜਿਹੜੇ ਸਿੰਘ ਹੈਗੇ ਸੀਗੇ ਬਾਕੀ, ਉਹਨਾਂ ਨੂੰ ਇੱਥੇ ਵਾਪਸ ਹੁਣ ਚਲੋ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਊਗਾ, ਉਹਨਾਂ ਦੇ ਉੱਪਰ ਕੇਸ ਪਾਤੇ ਜਾਊਂਗੇ, NSA ਉਹਨਾਂ ਦੀ ਹਟਾਤੀ ਗਈ। ਹੁਣ ਇਹ ਜਿਹੜੇ ਘਟਨਾਕ੍ਰਮ ਹੈਗੇ ਆ ਸਾਰੇ ਕਾਸੇ, ਇਹ ਸਾਰੇ ਕਾਸੇ ਨੂੰ ਕੌਣ ਕਿਹਦੇ ਹੱਕ ਦੇ ਵਿੱਚ ਭੁਗਤਾ ਪਾਇਆ? ਖਾਲਸਾ ਜੀ, ਕੀ ਸਿੱਖ ਧਿਰਾਂ, ਮੈਂ ਇੱਕ ਮਸਲੇ ਦੀ ਗੱਲ ਕੀਤੀ ਆ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਵਾਲਾ ਜੋ ਕਾਂਡ ਹੋਇਆ ਜੋ, ਇਸ ਮਸਲੇ ਨੂੰ ਖਾਲਸਾ ਜੀ ਕੀ ਸਿੱਖ ਧਿਰਾਂ ਆਪਣੇ ਖਾਤੇ 'ਚ ਭੁਗਤਾ ਸਕੀਆਂ? ਅਗਲੇ ਜਿਹਨੂੰ ਆਪਾਂ ਕਹਿੰਦੇ ਹਕੂਮਤਾਂ, ਵੱਖ-ਵੱਖ ਸਿਆਸੀ ਪਾਰਟੀਆਂ, ਜਿਹਨੂੰ ਡੀਪ ਸਟੇਟ ਵੀ ਕਹਿੰਦੇ ਆ ਆਪਾਂ, ਪਤਾ ਨਹੀਂ ਕਿੱਡੀ ਕਿੱਡੀਆਂ ਵੱਡੀਆਂ ਆਪਾਂ ਗੱਲਾਂ ਕਰਦੇ ਵੀ, ਸਾਨੂੰ ਪਤਾ ਵੀ ਹੈਗਾ ਉਹ ਸਾਰਾ ਕੁਝ। ਫਿਰ ਅਗਲੇ ਤਾਂ ਸਾਰਾ ਕੁਝ ਆਪਣੇ ਖਾਤੇ 'ਚ ਭੁਗਤਾ ਜਾਂਦੇ ਆ, ਫਿਰ ਸਾਡੇ ਸਿੱਖ ਧਿਰਾਂ ਉਹ ਕਿਉਂ ਨਹੀਂ ਆਪਣੇ ਖਾਤੇ 'ਚ ਭੁਗਤਾ ਪਾਉਂਦੀਆਂ? ਇਹ ਸਾਰੀਆਂ ਚੀਜ਼ਾਂ ਨੂੰ ਵਿਚਾਰਨ ਦੀ ਜ਼ਰੂਰਤ ਹੈ। ਔਰ ਜਿਹੜੀ ਮੈਂ ਸਿਆਸਤ ਦੀ ਗੱਲ ਕਰਦੇ ਹਾਂ, ਹੁਣ ਮੇਰੀਆਂ ਗੱਲਾਂ ਤੋਂ ਕੋਈ ਇਹ ਨਾ ਅੰਦਾਜ਼ਾ ਲਾ ਲਵੇ ਸਾਡੇ ਵਾਲੇ ਭਾਈਚਾਰੇ ਵਾਲੇ ਵੀ ਇਹ ਪੱਤਰਕਾਰ ਤੇ ਆਪਣੇ ਦੁਆਲੇ ਨਹੀਂ ਹੋਣ ਡਿਆ ਹੈਗਾ। ਮੈਂ ਤਦ ਵੀ ਕਹਿੰਦਾ, ਜਿਸ ਵੀ ਧਿਰ ਨੇ, ਸ਼ਖਸ ਨੇ ਪ੍ਰੋਗਰਾਮ ਕੋਈ ਵੀ ਕੀਤਾ ਹੈਗਾ, ਜਿਹੜਾ ਬਣਦਾ ਸਰਦਾ ਤੇ ਵਾਜਬ ਹੈਗਾ, ਉਹਦੀ ਸ਼ਲਾਘਾ ਕਰਨੀ ਬਣਦੀ ਹੈ ਤੇ ਉਹਦੀ ਸ਼ਲਾਘਾ ਹੁੰਦੀ ਵੀ ਹੈਗੀ ਆ। ਔਰ ਪਰ ਜਿਹੜੀ ਗੱਲ ਸਿਆਸਤ ਦੀ ਹੈਗੀ ਆ, ਉਹਨਾਂ ਨੇ ਕਰਨੀ ਹੈਗੀ ਇਸ ਗੱਲ ਦੇ ਉੱਪਰ ਵੀ। ਹਿਮਾਚਲ ਦੇ ਵਿੱਚ ਅਗਲੇ ਨੇ ਭਾਜਪਾ ਵਾਲੇ ਨੇ ਮੁੱਦਾ ਚੱਕਿਆ, ਕਾਂਗਰਸ ਦੀ ਸਰਕਾਰ ਹੈ ਉੱਥੇ, ਮੰਨ ਲਓ ਭਾਜਪਾ ਵਾਲੇ ਨੇ ਮਸਲਾ ਚੁੱਕਿਆ ਤੇ ਭਾਜਪਾ ਦੇ ਜਿਹੜਾ ਉੱਥੇ ਵਿਧਾਨ ਸਭਾ ਦੇ ਅੰਦਰ ਇੱਕ ਵਿਧਾਇਕ ਉਹ ਉੱਥੇ ਮਸਲਾ ਚੁੱਕਦਾ, ਬਾਹਰ ਚੱਕਿਆ aman singh sood BJP ਆ, ਜਿਹੜਾ ਉੱਥੇ ਵਿਧਾਨ ਸਭਾ ਦੇ ਅੰਦਰ ਚੁੱਕਿਆ ਜਿਹਨੇ, ਉਹ ਵੀ BJP ਆ, ਮੁੱਖ ਮੰਤਰੀ ਕਾਂਗਰਸ ਦਾ ਆ। ਹੁਣ ਕੌਣ ਲਾਹਾ ਲਊਗਾ ਤੇ ਕਿਸ ਤਰੀਕੇ ਦੇ ਨਾਲ ਲਾਹਾ ਲਊਗਾ, ਇਹ ਹੁਣ ਫੈਸਲਾ ਉਹਨਾਂ ਨੇ ਆਪੇ ਹੀ ਕਰ ਲੈਣਾ ਹੈਗਾ ਔਰ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਣਾ ਔਰ ਅਸੀਂ ਆਪਾ ਪੜਚੋਲਾਂਗੇ। ਹੁਣ ਇਹ ਇੱਦਾਂ ਦੇ ਹਾਲਾਤਾਂ ਦੇ ਵਿੱਚ ਜਦੋਂ ਮੂਹਰੇ ਦਿਸ ਰਿਹਾ ਹੋਵੇ ਵੀ ਉਹ ਕਰਨ ਕੀ ਡਏ ਹੈਗੇ ਆ, ਇੱਦਾਂ ਦੀ ਕੋਈ ਰਣਨੀਤੀ ਵੀ ਤਾਂ ਬਣਾਉਣੀ ਚਾਹੀਦੀ ਆ ਨਾ ਵੀ ਜਿਹੜਾ ਵੀ ਐਕਸ਼ਨ ਇੱਧਰੋਂ ਹੋਵੇ ਖਾਲਸੇ ਦੇ ਵੱਲੋਂ, ਉਹ ਆਪਣੇ ਵੱਲੋਂ ਕੀਤੇ ਹੋਏ ਐਕਸ਼ਨ ਨੂੰ ਤਾਂ ਆਪਣੇ ਖਾਤੇ 'ਚ ਭੁਗਤਾਇਆ ਜਾ ਸਕਦਾ ਨਾ। ਇੱਕ ਗੱਲ ਹੋਰ ਵੀ ਹੈਗੀ ਆ, ਆਪਾਂ ਮੰਨਦੇ ਹਾਂ ਇਸ ਗੱਲ ਨੂੰ ਬਈ ਉਹਨਾਂ ਨੇ ਜੇ ਤੱਕ ਲਿਆ ਨਾ ਵੀ ਤੁਹਾਡਾ ਕਸੂਰ ਕੱਢਣਾ ਹੀ ਕੱਢਣਾ ਹੈਗਾ, ਤੇ ਉਹਨਾਂ ਨੇ ਇਹ ਤੱਕ ਲਿਆ ਨਾ ਵੀ ਤੁਸੀਂ ਖਾਲਸੇ 'ਚ ਜੇ ਉਹਨਾਂ ਦੇ ਵੱਲੋਂ ਕੀਤੇ ਹੋਏ ਕਿਸੇ ਐਕਸ਼ਨ ਦੇ ਵਿਰੋਧ ਵਿੱਚ ਕੋਈ ਰਿਐਕਸ਼ਨ ਕੀਤਾ ਹੈਗਾ, ਉਹਨਾਂ ਨੇ ਤੁਹਾਡੇ ਰਿਐਕਸ਼ਨ ਫੜ ਕੇ ਤੇ ਤੁਹਾਨੂੰ ਉਹਨਾਂ ਨੇ ਨੱਪਣਾ। ਆਪਾਂ ਇਹ ਗੱਲ ਮੰਨ ਵੀ ਲੈਂਦੇ ਹਾਂ ਔਰ ਉਹ ਹੁੰਦੀ ਵੀ ਹੈਗੀ ਆ ਇੱਦਾਂ, ਬਿਨਾਂ ਸ਼ੱਕ ਇੱਦਾਂ ਹੁੰਦੀ ਆ, ਠੋਕ ਵਜਾ ਕੇ ਆਪਾਂ ਗੱਲ ਕਰਦੇ ਵੀ ਹੈਗੇ ਆ। ਪਰ ਉੱਥੇ ਇੱਕ ਗੱਲ ਆ ਵੀ ਹੈਗੀ ਆ, ਅਸੀਂ ਸਾਡੀਆਂ ਜਿਹੜੀਆਂ ਸਿੱਖ ਧਿਰਾਂ ਨੇ ਕਈ ਵਾਰ ਉਹ ਵੀ ਪ੍ਰੋਗਰਾਮ ਕੁਛ ਇਸ ਤਰੀਕੇ ਨਾਲ ਹੀ ਉਲੀਕ ਕੇ ਬਹਿ ਜਾਂਦੀਆਂ, ਆਪ ਹੀ ਰਿਐਕਸ਼ਨ ਕਰਦੇ ਆ, ਆਪਣੇ ਵੱਲੋਂ ਰਿਐਕਸ਼ਨ ਜਿਹੜੇ ਜਿਸ ਕਿਸਮ ਦੇ ਕੀਤੇ ਜਾਂਦੇ ਹੈਗੇ ਉਹ 'ਚ ਆਪੇ ਹੀ ਉਲਝ ਕੇ ਰਹਿ ਜਾਂਦੇ ਆ। ਭਾਵ ਕਿ ਉਹ ਸਾਰੇ ਘਟਨਾਕ੍ਰਮ ਜਿਹੜੇ ਵਾਪਰੇ ਹੁੰਦੇ ਆ, ਜਿਨ੍ਹਾਂ ਗੱਲਾਂ ਦੇ ਕਰਕੇ ਸਿੱਖ ਮਨਾਂ ਦੇ ਵਿੱਚ ਰੋਸ ਤੇ ਗੁੱਸੇ ਦੀ ਲਹਿਰ ਹੁੰਦੀ ਹੈ, ਉਹਨੂੰ ਆਪਣੇ ਖਾਤੇ ਦੇ ਵਿੱਚ ਭੁਗਤਾਇਆ ਜਾਂਦਾ ਔਰ ਉਲਟਾ ਉਹਦੇ ਵਿੱਚ ਉਲਝ ਕੇ ਰਹਿ ਜਾਂਦੇ ਆ ਕਈ ਵਾਰ। ਇੱਦਾਂ ਦੇ ਹਾਲਾਤ ਸਾਡੇ ਸਾਰਿਆਂ ਦੇ ਸਾਹਮਣੇ ਹੈਗੇ ਆ। ਆ ਜਾ ਕੇ ਮੁੱਕ ਦੀ ਗੱਲ ਇਹ ਹੈ ਕਿ ਉੱਥੇ ਜੋ ਕੁਝ ਵੀ ਵਾਪਰਿਆ, ਮੈਨੂੰ ਇਹ ਲੱਗਣ ਡਿਆ ਹੈਗਾ ਕਿ ਅਗਲੇ ਉਹਦੇ 'ਤੇ ਸਿਆਸਤ ਵੀ ਨਾਲ ਖੇਡਣ ਲੱਗ ਪਏ ਹੈਗੇ ਆ। ਔਰ ਜਿਹੜਾ ਸਾਡਾ ਮੀਡੀਆ ਹੈਗਾ ਉਹ ਇਸ ਗੱਲ ਨੂੰ ਇੱਦਾਂ ਵੀ ਕਰਨ ਡਿਆ ਹੈਗਾ ਕਿ ਦੋ ਸਟੇਟਾਂ ਦੀ ਲੜਾਈ, ਕਈ ਪੱਤਰਕਾਰ ਵੀ ਇੱਦਾਂ ਕਰਨ ਡਏ ਹੈਗੇ ਆ। ਹੁਣ ਵਿੱਚ ਇੱਦਾਂ ਵੀ ਗੱਲ ਹੋਣ ਡਈ ਆ ਕਿ ਨਹੀਂ ਨਹੀਂ, ਦੋ ਸਟੇਟਾਂ ਦੀ ਲੜਾਈ ਨਹੀਂ ਹੈਗੀ, ਪਰ ਆ ਜਾ ਕੇ ਇਹਨੂੰ ਤੁਸੀਂ ਦੋਨੋਂ ਹੀ ਤਰ੍ਹਾਂ ਦੇਖ ਸਕਦੇ ਆ, ਦੋ ਸਟੇਟਾਂ ਦੀ ਲੜਾਈ ਵੀ ਬਣ ਜਾਂਦੀ ਹੈਗੀ ਆ। ਹੁਣ ਇੱਧਰ ਵਾਲੇ ਮੁੱਖ ਮੰਤਰੀ ਸਾਹਿਬ ਜੇ ਪਹਿਲੇ ਦਿਨ ਹੀ ਉਹ ਇੱਥੋਂ ਆਪਣੇ ਨੌਜਵਾਨਾਂ ਦੇ ਹੱਕ ਦੇ ਵਿੱਚ ਤੇ ਉਹਨਾਂ ਦੀ ਸਰਕਾਰ ਨੂੰ ਕਹਿਣ ਕਿ ਭਾਈ ਤੁਹਾਡੇ ਇੱਥੇ ਜਦੋਂ ਸਾਡੇ ਨੌਜਵਾਨ ਆਉਂਦੇ ਆ ਆਪਣੇ ਉਹਨਾਂ ਯੋਧਿਆਂ ਦੀਆਂ ਤਸਵੀਰਾਂ ਲਾ ਕੇ ਜਿਨ੍ਹਾਂ ਦੇ ਪ੍ਰਤੀ ਉਹਨਾਂ ਦੇ ਮਨਾਂ 'ਚ ਸਤਿਕਾਰ ਹੈ, ਤੇ ਤੁਸੀਂ ਆਪਣੇ ਬੰਦਿਆਂ ਦੇ ਖਿਲਾਫ ਇੱਥੇ ਬਣਦੀ ਸਰਦੀ ਕਾਰਵਾਈ ਕਰੋ, ਤੇ ਫਿਰ ਆਪੇ ਸਾਰਾ ਕੁਝ ਠੀਕ ਠਾਕ ਆ। ਇੱਧਰ ਵਾਲੇ ਵੀ ਚੁੱਪ ਰਹਿੰਦੇ ਹੈਗੇ ਆ, ਉੱਧਰ ਵਾਲੇ ਪਹਿਲਾਂ ਚੁੱਪ ਰਹਿੰਦੇ ਹੈਗੇ ਆ, ਜਦੋਂ ਇੱਧਰੋਂ ਐਕਸ਼ਨ ਦਾ ਰਿਐਕਸ਼ਨ ਹੋ ਜਾਂਦਾ ਪੰਜਾਬ ਦੇ ਵਿੱਚ ਸਿੱਖਾਂ ਦੇ ਵੱਲੋਂ, ਫਿਰ ਅਗਲੇ ਵਿਧਾਨ ਸਭਾ ਦੇ ਵਿੱਚ ਵੀ ਮਾਮਲਾ ਚੁੱਕ ਲੈਂਦੇ ਆ ਔਰ ਫਿਰ ਸਿਆਸਤ ਸ਼ੁਰੂ ਹੋ ਜਾਂਦੀ ਹੈ। ਫਿਰ ਅਗਲੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਅਪਰੋਚ ਕਰਨਗੇ ਔਰ ਹੋ ਸਕਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਹੈਗੇ ਆ ਉਹਨਾਂ ਦੇ ਉੱਪਰ ਤਾਂ ਹੋ ਸਕਦਾ ਕਿਸੇ ਨਾ ਕਿਸੇ ਤਰ੍ਹਾਂ ਦੀ ਢੁਕਵੀਂ ਕਾਰਵਾਈ ਕਰ ਵੀ ਦੇਣ।
ਤੋ ਇੱਦਾਂ ਦੇ ਹਾਲਾਤਾਂ ਦੇ ਵਿੱਚ ਢੁਕਵੀਂ ਕਾਰਵਾਈ ਬੇਸ਼ੱਕ ਹੋਵੇ, ਪਰ ਉਸ ਢੁਕਵੀਂ ਕਾਰਵਾਈ ਨੂੰ ਤੇ ਆਪਣੇ ਵੱਲੋਂ ਕੀਤੀਆਂ ਜਾਣ ਵਾਲੀਆਂ ਕਾਰਵਾਈਆਂ ਨੂੰ ਖਾਲਸਾ ਜੀ ਆਪਣੇ ਖਾਤੇ ਵਿੱਚ ਭੁਗਤਾਉਣ ਦੀ ਜਾਂਚ ਵੀ ਤਾਂ ਸਾਡੀਆਂ ਸਿੱਖ ਧਿਰਾਂ ਨੂੰ ਆਉਣੀ ਚਾਹੀਦੀ ਆ ਨਾ। ਉਹਦੇ ਲਈ ਸਿਰ ਜੋੜ ਕੇ ਮਿਲ ਕੇ ਬੈਠਣ ਦੀ ਜ਼ਰੂਰਤ ਹੈਗੀ ਆ ਸੂਝਵਾਨ ਸੱਜਣਾਂ ਨੂੰ, ਤਾਂ ਜੋ ਚੰਗੇ ਨਤੀਜੇ ਉੱਭਰ ਕੇ ਸਾਹਮਣੇ ਆ ਸਕਣ ਤੇ ਆਹ ਜਿਹੜੀਆਂ ਆਏ ਦਿਨ ਘਟਨਾਵਾਂ ਇਸ ਕਿਸਮ ਦੀਆਂ ਵਾਪਰ ਰਹੀਆਂ ਨੇ, ਇਸ ਕਿਸਮ ਦੀਆਂ ਘਟਨਾਵਾਂ ਅੱਗੋਂ ਤੋਂ ਨਾ ਵਾਪਰਨ। ਪਰ ਪੱਕਾ ਤੇ ਸਦੀਵੀ ਜਿਹੜਾ ਇਹਦਾ ਹੱਲ ਹੈਗਾ ਉਹ ਸਾਰਿਆਂ ਨੂੰ ਪਤਾ ਹੈਗਾ। ਬਾਕੀ ਵਿੱਚ ਵਿਚਾਲੇ ਵਾਲੀਆਂ ਗੱਲਾਂ ਹੀ ਵੀ ਰਾਮ ਰੌਲਾ ਹੀ ਆ, ਭਾਵੇਂ ਮੈਂ ਰੌਲਾ ਪਾਈ ਜਾਵਾਂ ਐਜ਼ ਆ ਪੱਤਰਕਾਰ, ਭਾਵੇਂ ਕੋਈ ਹੋਰ ਰੌਲਾ ਪਾਈ ਜਾਵੇ। ਇੱਥੇ ਹੁਣ ਬੋਲ ਕੇ ਨਹੀਂ ਕਹਿ ਸਕਦੇ, ਜਿੱਦਾਂ ਪਹਿਲਾਂ ਦੱਸਿਆ ਮੈਂ, ਚੈਨਲ ਬੰਦ ਕਰ ਦਿੰਦੇ ਆ, ਮੋਨੇਟਾਈਜੇਸ਼ਨ ਬੰਦ ਕਰਦੇ ਆ, ਕਿਉਂਕਿ ਅਗਲੇ ਸੂਤਰ ਕਰਨ ਵਾਲੇ ਪਾਸੇ ਨੂੰ ਤੁਰਦੇ ਹੀ ਨਹੀਂ ਪਏ ਹੈਗੇ। ਤੁਸੀਂ ਦੇਖਿਆ ਕਦੀ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਇਸ ਵੇਲੇ ਉਹ ਸਰਕਾਰ ਹਿਮਾਚਲ ਦੀ ਹੈ, ਕਿਸੇ ਵੀ ਮਸਲੇ ਦੇ ਉੱਪਰ ਤੁਸੀਂ ਕਦੀ ਦੇਖਿਆ ਕਿ ਉਹ ਪੰਜਾਬ ਜਾਂ ਪੰਥ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਵਾਉਣ ਦੇ ਵਾਸਤੇ ਉਹ ਇੱਕ ਕਦਮ ਤੁਰ ਕੇ ਗਾਂਹ ਨੂੰ ਆਉਣ ਕਿ ਆਓ ਆਪਾਂ ਚਿਰਾਂ ਤੋਂ ਲਟਕਦੇ ਖਾਲਸਾ ਜੀ ਤੁਹਾਡੇ ਮਸਲੇ ਹੱਲ ਕਰ ਦਈਏ? ਨਹੀਂ ਕਰਦੇ ਉਹ। ਖਾਲਸਾ ਜ਼ਰੂਰ ਵਾਰ-ਵਾਰ ਚਾਰਾਜੋਈ ਕਰਦਾ ਉਹਨਾਂ ਦੇ ਕੋਲੋਂ, ਕਦੀ ਇਨਸਾਫ ਲੈਣ ਵਾਸਤੇ, ਕਦੀ ਕੁਛ ਕਰਨ ਦੇ ਵਾਸਤੇ, ਪਰ ਅਗਲੇ ਤਾਂ ਇੱਕ ਸਟੈਪ ਵੀ ਗਾਂਹ ਨੂੰ ਨਹੀਂ ਤੁਰਦੇ। ਇਹਦਾ ਮਤਲਬ ਕੀ ਸੁਨੇਹਾ ਦੇਣਾ ਚਾਹੁੰਦੇ ਆ ਖਾਲਸਾ ਜੀ ਤੁਹਾਨੂੰ? ਬਸ ਉਹੀ ਸੁਨੇਹਾ ਤੁਹਾਨੂੰ ਦੇਣਾ ਚਾਹੁੰਦੇ ਆ ਉਹ। ਔਰ ਖਾਲਸੇ ਨੇ ਉਸ ਸੁਨੇਹੇ ਨੂੰ ਪੜ੍ਹ ਕੇ ਤੇ ਉਸ ਪਾਸੇ ਨੂੰ ਤੁਰਨਾ ਜਾਂ ਉੱਦਾਂ ਦਾ ਆਪਣੇ ਆਪ ਨੂੰ ਤਿਆਰ ਕਰਨਾ ਕਿ ਹਾਂ ਬਈ ਸਾਡੇ ਕੋਲ ਵਧੀਆ ਰਾਜ ਪ੍ਰਬੰਧ ਹੁੰਦੇ ਸੀਗੇ, ਸਾਨੂੰ ਉਹ ਚਾਹੀਦੇ ਆ। ਉਹਦੇ ਨਾਲ ਹੀ ਕੰਮ ਸੂਤ ਆਉਣਾ ਹੈਗਾ। ਜਦੋਂ ਉਹ ਰਾਜ ਪ੍ਰਬੰਧ ਸੀਗੇ ਨਾ, ਸਿੱਖਾਂ ਨੇ ਨਾ ਅੱਜ ਕੀਤਾ ਜਦੋਂ ਨਾ ਰਾਜ ਪ੍ਰਬੰਧ ਕੋਲ ਨਹੀਂ ਹੈਗੇ, ਨਾ ਜਦੋਂ ਪ੍ਰਬੰਧ ਸੀਗੇ ਕੋਲ, ਨਾ ਉਸ ਵੇਲੇ ਕਿਸੇ ਦੇ ਨਿਸ਼ਾਨਾਂ ਦੀ ਬੇਹੁਰਮਤੀ ਕੀਤੀ ਆ ਔਰ ਨਾ ਸਿੱਖਾਂ ਨੇ ਅਗਾਂਹ ਕਰਨੀ ਆ। ਇਸ ਗੱਲ ਦਾ ਮੈਨੂੰ ਤਾਂ ਪਤਾ ਹੈਗਾ ਕਿਉਂਕਿ ਸਿੱਖ ਜਿੱਥੋਂ ਅਗਵਾਈ ਲੈਂਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ, ਗੁਰੂ ਸਾਹਿਬ ਜੀ ਸਿੱਖਾਂ ਨੂੰ ਇੱਦਾਂ ਦਾ ਕੁਝ ਵੀ ਕਰਨ ਨੂੰ ਨਹੀਂ ਕਹਿੰਦੇ ਹੈਗੇ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਦਾ ਕਨਸੈਪਟ ਜਿਨ੍ਹਾਂ ਨੇ ਦਿੱਤਾ ਹੋਵੇ, ਉਹਨਾਂ ਰਹਿਬਰਾਂ ਦੇ ਵੱਲੋਂ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲਣ ਵਾਲੀ ਕੌਮ ਦੇ ਕੋਲ ਜਦੋਂ ਰਾਜ ਪ੍ਰਬੰਧ ਆਉਂਦੇ ਆ ਤਾਂ ਉਹ ਕਿਸੇ ਦੇ ਨਾਲ ਧੱਕਾ ਕਰਦੇ ਨਹੀਂ ਹੈਗੇ, ਨਾ ਬਰਦਾਸ਼ਤ ਕਰਦੇ ਆ ਤੇ ਕਰਦੇ ਵੀ ਨਹੀਂ ਹੈਗੇ। ਖੈਰ ਚਲੋ ਸਮਾਪਤੀ ਕਰਦੇ ਆ ਜੀ। ਉਮੀਦ ਕਰਦੇ ਆ ਕਿ ਆਹ ਜਿਹੜਾ ਚਲੰਤ ਮਸਲਾ ਹੈਗਾ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇ। ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲਦਾ ਹੋਊਗਾ। ਕੀ ਤੁਹਾਨੂੰ ਵੀ ਨਹੀਂ ਲੱਗਦਾ ਕਿ ਵਾਕਈ ਇਸ ਮਸਲੇ ਦੇ ਉੱਪਰ ਪੂਰੀ ਤਰ੍ਹਾਂ ਸਿਆਸਤ ਖੇਡਣ ਦੀ ਤਿਆਰੀ ਹੋ ਚੁੱਕੀ ਹੈ? ਤਿਆਰੀ ਹੀ ਨਹੀਂ ਸਗੋਂ ਹਿਮਾਚਲ ਦੇ ਵਿੱਚ ਤਾਂ ਖੇਡੀ ਵੀ ਜਾ ਰਹੀ ਹੈ। ਜ਼ਰੂਰ ਰਾਏ ਦਿਓ। ਧੰਨਵਾਦ।